ਰਾਤ ਹੋ ਗਈ ਹੈ, ਚਾਰੇ ਪਾਸੇ ਹਨੇਰਾ ਹੈ ਤੇ ਸਰਕਾਰ ਦੀ ਹਨੇਰਗਰਦੀ ਵੀ ਲਗਾਤਾਰ ਜਾਰੀ। ਤੁਹਾਨੂੰ ਪਿੱਛੇ ਧਮਾਕਿਆਂ ਦੀ ਆਵਾਜ਼ ਸ਼ਾਇਦ ਸੁਣਦੀ ਹੋਵੇ। ਅੱਥਰੂ ਗੈਸ ਦੇ ਜਿਹੜੇ ਗੋਲੇ ਪਿਛਲੇ ਕਈ ਘੰਟਿਆਂ ਤੋਂ ਲਗਾਤਾਰ ਹੀ ਸਿੱਟੇ ਜਾ ਰਹੇ ਨੇ। 3000 ਤੋਂ ਪਲੱਸ ਜਿਹੜਾ ਅੱਥਰੂ ਗੈਸ ਦਾ ਗੋਲਾ ਸਵੇਰ ਤੋਂ ਹੁਣ ਤੱਕ ਸੁੱਟ ਦਿੱਤਾ ਗਿਆ ਹੈ। ਸੜਕ ਤੇ ਵੀ ਖੋਲ ਕਾਫੀ ਨਜ਼ਰ ਆ ਰਹੇ ਜੇ ਆਪਾਂ ਅੱਗੇ ਜਾਈਏ, ਕਿਉਂਕਿ ਅੱਗੇ ਹਵਾ ਬਹੁਤ ਜ਼ਿਆਦਾ ਜ਼ਹਿਰੀਲੀ ਹੋ ਗਈ, ਉੱਥੇ ਖੜਾ ਹੋਣਾ ਵੀ ਮੁਸ਼ਕਲ, ਸਾਹ ਲੈਣਾ ਬਹੁਤ ਮੁਸ਼ਕਲ ਆ। ਤਾਂ ਹੁਣ ਰਾਤ ਹੈ, ਕਿਸਾਨ ਆਪਦਾ ਲੰਗਰ ਪਾਣੀ ਛਕ ਰਹੇ ਨੇ, ਹਜੇ ਵੀ ਇਹ ਲਗਾਤਾਰ ਜਾਰੀ। ਬਾਈ, ਰਾਤ ਹੋ ਗਈ, ਹਜੇ ਵੀ ਧਮਾਕਿਆਂ ਦੀ ਗੂੰਜ, ਹਜੇ ਵੀ ਅੱਥਰੂ ਗੈਸ ਦੇ ਗੋਲੇ ਸਿੱਟੀ ਜਾ ਰਹੇ ਨੇ। ਸੜਕ ਉੱਤੇ ਖੋਲ ਕਾਫੀ ਨਜ਼ਰ ਆ ਰਹੇ।
ਕੋਈ ਗੱਲ ਨਹੀਂ ਜੀ, ਜਿੰਨਾ ਚਿਰ ਇਹ ਲੜਨਗੇ ਓਨਾ ਚਿਰ ਇਹਨਾਂ ਦੇ ਨਾਲ ਲੜਾਂਗੇ, ਤੇ ਜਿੰਨਾ ਚਿਰ ਇਹ ਮੋਦੀ ਸਾਡੀ ਪਰਖ ਕਰਨੀ ਚਾਹੁੰਦਾ ਇਹ ਕਰੇ, ਅਸੀਂ ਇਹਨਾਂ ਜਿਹੜਾ ਅੱਗੇ ਧੌਣ 'ਚ ਕਿੱਲਾ ਰਹਿ ਗਿਆ ਸੀ ਉਹ ਕੱਢ ਕੇ ਜਾਵਾਂਗੇ, ਉਸ ਤਰ੍ਹਾਂ ਨਹੀਂ ਜਾਂਦੇ।
ਕਿਸਾਨ ਬਿਲਕੁਲ ਸ਼ਾਂਤ ਨੇ ਹੁਣ। ਹੁਣ ਉਹ ਗੋਲੇ ਸਿੱਟਣ ਦਾ ਕੀ ਕੀ ਤੰਤ ਬਣਦਾ?
ਜਿਹੜੇ ਲਾਗ ਦੇ ਪਿੰਡ ਆ, ਜਿਹੜੇ ਬੱਚੇ ਆ ਇੱਥੇ ਲਾਗ ਲਾਗ ਪਿੰਡਾਂ ਦੇ, ਉਹਨਾਂ ਦਾ ਇੱਕ ਹਵਾ ਜਾਂਦੀ ਆ, ਉਹ ਬੱਚਿਆਂ ਦਾ ਕੀ ਹਾਲ ਹੋਊਗਾ, ਛੋਟੇ ਬੱਚੇ।
ਆਪਾਂ ਕਾਫੀ ਦੂਰ ਖੜੇ ਆ, ਇੱਥੇ ਵੀ ਸਾਹ ਆ ਜਿਵੇਂ ਕਿਸੇ ਸਾਹ 'ਚ ਕੋਈ ਜ਼ਹਿਰ ਹੁੰਦੀ ਹੈਗੀ। ਐਮਐਸਪੀ ਲੈਣ ਦੀ ਗੱਲ ਕਰ ਰਹੇ ਆ ਆਪਾਂ ਕਿਸਾਨ, ਐਮਐਸਪੀ ਦੇ ਬਦਲੇ ਜਾਂ ਸਾਡੇ ਨਾਲ ਟੇਬਲ ਟਾਕ ਦੇ ਬਦਲੇ ਆਹ ਸਾਰੀਆਂ ਚੀਜ਼ਾਂ ਹੋ ਰਹੀਆਂ ਹੈਗੀਆਂ।
ਅਸੀਂ ਲੋਹੇ ਦੇ ਜਿਵੇਂ ਆਖ ਦਿੰਦੇ ਨਾ ਗਰਮ ਲੋਹਾ ਵਾ, ਤੇ ਗਰਮ ਲੋਹੇ ਤੇ ਤਾਂ ਹੀ ਸੱਟ ਮਾਰੀ ਆ ਵੀ ਚੋਣਾਂ ਉੱਤੋਂ ਆਈਆਂ ਵਾ। ਜੇ ਇਹਨੇ ਹੁਣ ਇੱਕ ਆਪਣੇ ਤੋਂ ਨਾ ਸੂਤਰ ਆਇਆ ਤਾਂ ਮੁੜ ਕੇ ਸੂਤਰ, ਇਹ ਭੂਤਰਿਆ ਸਾਨ ਮੁੜ ਕੇ ਸੂਤਰ ਨਹੀਂ ਆਉਣਾ।
ਰਾਤ ਹੋ ਗਈ ਹੈ, ਚਾਰੇ ਪਾਸੇ ਹਨੇਰਾ ਹੈ ਤੇ ਸਰਕਾਰ ਦੀ ਹਨੇਰਗਰਦੀ ਵੀ ਲਗਾਤਾਰ ਜਾਰੀ। ਤੁਹਾਨੂੰ ਪਿੱਛੇ ਧਮਾਕਿਆਂ ਦੀ ਆਵਾਜ਼ ਸ਼ਾਇਦ ਸੁਣਦੀ ਹੋਵੇ। ਅੱਥਰੂ ਗੈਸ ਦੇ ਜਿਹੜੇ ਗੋਲੇ ਪਿਛਲੇ ਕਈ ਘੰਟਿਆਂ ਤੋਂ ਲਗਾਤਾਰ ਹੀ ਸਿੱਟੇ ਜਾ ਰਹੇ ਨੇ। ਬਾਈ, ਦਿਨੇ ਘੱਟੋ ਘੱਟ 1000 1500 ਪਲੱਸ ਅੱਥਰੂ ਗੈਸ ਦਾ ਗੋਲਾ ਸਿੱਟਿਆ, ਹਜੇ ਵੀ ਲਗਾਤਾਰ ਜਾਰੀ। ਕਿਵੇਂ ਦੇਖ ਰਹੇ ਹੋ ਇਹ ਸਾਰੀਆਂ ਚੀਜ਼ਾਂ ਨੂੰ?
1015 ਪਲੱਸ ਨਹੀਂ, ਇਹ 3000 ਪਲੱਸ ਸੁੱਟ ਚੁੱਕੇ ਨੇ ਹੁਣ ਤੱਕ। ਤੁਸੀਂ ਆਪਣੇ ਖਾਲੀ ਰੋਂਦ ਜੇ ਇੱਥੇ ਚੈੱਕ ਕਰੀਏ ਨਾ ਤਾਂ ਉਹ ਇਸ ਤੇ ਪਲੱਸ ਹੀ ਹੋਣਗੇ। ਹੁਣ ਵੀ ਹੁਣ ਰਾਤ ਨੂੰ ਫੇਰ ਕਰ ਰਹੇ, ਹੁਣ ਰਾਤ ਨੂੰ ਕਰੀਬ ਤੁਸੀਂ ਵੀ ਦੇਖੋ, ਅਸੀਂ ਵੀ ਸ਼ਾਂਤ, ਇਹ ਵੀ ਸ਼ਾਂਤ, ਹੁਣ ਵੀ ਆਂਸੂ ਗੈਸ ਤੇ ਕੋਲੇ।
ਬਿਲਕੁਲ ਬਿਲਕੁਲ, ਕਿਸਾਨ ਬਿਲਕੁਲ ਸ਼ਾਂਤ ਨੇ ਹੁਣ। ਹੁਣ ਉਹ ਗੋਲੇ ਸਿੱਟਣ ਦਾ ਕੀ ਕੀ ਤੰਤ ਬਣਦਾ ਹੈਗਾ?
ਕੀ ਕਾਰਨ ਬਣਦਾ? ਇੱਕ ਜਿਹੜੇ ਲਾਗ ਦੇ ਪਿੰਡ ਆ, ਜਿਹੜੇ ਬੱਚੇ ਆ ਇੱਥੇ ਲਾਗ ਲਾਗ ਪਿੰਡਾਂ ਦੇ, ਉਹਨਾਂ ਦਾ ਇੱਕ ਹਵਾ ਜਾਂਦੀ ਆ,
ਹੂੰ
ਉਹ ਬੱਚਿਆਂ ਦਾ ਕੀ ਹਾਲ ਹੋਊਗਾ, ਛੋਟੇ ਬੱਚੇ ਹਰਿਆਣਾ ਦਾ।
ਹੂੰ ਬਿਲਕੁਲ, ਆਪਾਂ ਕਾਫੀ ਦੂਰ ਖੜੇ ਆ, ਇੱਥੇ ਵੀ ਸਾਹ ਆ ਜਿਵੇਂ ਕਿਸੇ ਸਾਹ 'ਚ ਕੋਈ ਜ਼ਹਿਰ ਹੁੰਦੀ ਹੈਗੀ, ਸਾਹ ਲੈਣ 'ਚ ਬਹੁਤ ਔਖ। ਬਾਈ, ਐਮਐਸਪੀ ਲੈਣ ਦੀ ਗੱਲ ਕਰ ਰਹੇ ਆ ਆਪਾਂ ਕਿਸਾਨ, ਐਮਐਸਪੀ ਦੇ ਬਦਲੇ ਜਾਂ ਸਾਡੇ ਨਾਲ ਟੇਬਲ ਟਾਕ ਦੇ ਬਦਲੇ ਆਹ ਸਾਰੀਆਂ ਚੀਜ਼ਾਂ ਹੋ ਰਹੀਆਂ ਹੈਗੀਆਂ।
ਗਲਤ ਹੈ ਚੀਜ਼, ਇਹ ਚੀਜ਼ ਗਲਤ ਹੈ। ਇਹ ਨਾ ਬੈਠ ਕੇ ਆਪਾਂ ਟੇਬਲ ਤੇ ਕਰ ਸਕਦੇ, ਜਿੱਥੇ ਪਹਿਲੇ ਆਪਣਾ ਚੰਡੀਗੜ੍ਹ ਹੋਈ ਮੀਟਿੰਗ, ਉਹਦੇ ਵਿੱਚੋਂ ਹੋ ਜਾਂਦਾ ਮਸਲਾ ਹੱਲ।
ਬਿਲਕੁਲ ਬਿਲਕੁਲ, ਇੱਕ ਚੀਜ਼ ਤਾਂ ਹੈ।
ਇਹ ਇਹਨਾਂ ਨੇ ਇਹ ਪਾਕਿਸਤਾਨ ਹਰ ਬਾਰਡਰ ਬਣਾਤਾ। ਇਹ ਪਾਕਿਸਤਾਨ ਹੈ, ਫਿਰ ਵੀਜ਼ਾ ਲਾ ਦਿਓ ਹਰਿਆਣੇ ਦੇ ਜਾਣ ਦਾ।
ਬਿਲਕੁਲ, ਜਿਹਦੇ ਦੋ ਮੁਲਕਾਂ ਦਾ ਬਾਰਡਰ ਹੁੰਦਾ, ਇਹੋ ਜਿਹੀ ਸਿਚੁਏਸ਼ਨ ਆ। ਸੜਕ ਤੇ ਜੇ ਨਿਗਾਹ ਮਾਰੀ ਹੁਣ ਤਾਂ ਹਨੇਰਾ ਹੈਗਾ, ਉਹ ਖੋਲ ਹੀ ਖੋਲ ਨਜ਼ਰ ਆ ਰਹੇ ਨੇ ਅਥਰੂ ਗੈਸ ਦੇ।
ਹਾਂ ਯਾਰ, ਵੀਜ਼ਾ ਲਾ ਦਿਓ ਇਹਦੇ।
ਬਿਲਕੁਲ, ਕਿਉਂਕਿ 5-6 ਘੰਟੇ ਦਿਨੇ ਲਗਾਤਾਰ, ਤਾਂ ਹੁਣ ਰਾਤ ਹੈ, ਕਿਸਾਨ ਆਪਦਾ ਲੰਗਰ ਪਾਣੀ ਛਕ ਰਹੇ ਨੇ। ਹਜੇ ਵੀ ਇਹ ਲਗਾਤਾਰ ਜਾਰੀ। ਬਾਈ, ਰਾਤ ਹੋ ਗਈ, ਹਜੇ ਵੀ ਧਮਾਕਿਆਂ ਦੀ ਗੂੰਜ, ਹਜੇ ਵੀ ਅਥਰੂ ਗੈਸ ਦੇ ਗੋਲੇ ਸਿੱਟੀ ਜਾ ਰਹੇ ਨੇ। ਸੜਕ ਉੱਤੇ ਖੋਲ ਕਾਫੀ ਨਜ਼ਰ ਆ ਰਹੇ।
ਕੋਈ ਗੱਲ ਨਹੀਂ ਜੀ, ਜਿੰਨਾ ਚਿਰ ਇਹ ਲੜਨਗੇ ਓਨਾ ਚਿਰ ਇਹਨਾਂ ਦੇ ਨਾਲ ਲੜਾਂਗੇ। ਮਹਾਰਾਜ ਦੀ ਕਿਰਪਾ ਵਾ, 6-6 ਮਹੀਨਿਆਂ ਦਾ ਲੰਗਰ ਲੈ ਕੇ, ਆਟਾ ਲੈ ਕੇ ਅਸੀਂ ਪਹੁੰਚੇ ਹਾਂ। ਤੇ ਜਿੰਨਾ ਚਿਰ ਇਹ ਮੋਦੀ ਸਾਡੀ ਪਰਖ ਕਰਨੀ ਚਾਹੁੰਦਾ ਇਹ ਕਰੇ, ਅਸੀਂ ਇਹਨਾਂ ਜਿਹੜਾ ਅੱਗੇ ਧੌਣ 'ਚ ਕਿੱਲਾ ਰਹਿ ਗਿਆ ਸੀ ਉਹ ਕੱਢ ਕੇ ਜਾਵਾਂਗੇ, ਉਹ ਉਤਰਾ ਨਹੀਂ ਜਾਂਦੇ।
ਉਹ ਤਰ੍ਹਾਂ ਨਹੀਂ, ਬਿਲਕੁਲ ਮੁਲਕ 'ਚ ਚੋਣਾਂ ਵੀ ਨੇ, ਸੋਨੂੰ ਲੱਗਦਾ ਕਿ ਸ਼ਾਇਦ ਇਸ ਕਰਕੇ ਵੀ ਦੇਸ਼ 'ਚ ਪ੍ਰਚਾਰ ਨਾ ਹੋ ਜਾਵੇ, ਵੀ ਇਹਨਾਂ ਨੂੰ ਪੰਜਾਬ ਤੱਕ ਹੀ ਸੀਮਿਤ ਰੱਖੀ, ਹਰਿਆਣੇ ਦਾ ਵੜਨ ਦਿੱਤਾ ਜਾਵੇ।
ਅਸੀਂ ਲੋਹੇ ਦਾ ਜਿਵੇਂ ਆਖ ਦਿੰਦੇ ਨਾ ਗਰਮ ਲੋਹਾ ਵਾ, ਤੇ ਗਰਮ ਲੋਹੇ ਤੇ ਤਾਂ ਹੀ ਸੱਟ ਮਾਰੀ ਆ ਵੀ ਚੋਣਾਂ ਉੱਤੋਂ ਆਈਆਂ ਵਾ।
ਹਾਂ,
ਜੇ ਇਹਨੇ ਹੁਣ ਇੱਕ ਆਪਣੇ ਤੋਂ ਨਾ ਸੂਤਰ ਆਇਆ ਤਾਂ ਮੁੜ ਕੇ ਸੂਤਰ, ਇਹ ਭੂਤਰਿਆ ਸਾਣ ਮੁੜ ਕੇ ਸੂਤਰਨੇ ਆਉਣਾ।
ਮੁੜ ਕੇ ਸੂਤਰ ਨਹੀਂ ਆਣਾ, ਇਹੀ ਮੌਕਾ। ਸੋ ਬਿਲਕੁਲ ਇਹ ਕਿਸਾਨ ਨੇ ਬਿਲਕੁਲ ਇਹ ਸਿੱਧੀ ਜਿਹੀ ਗੱਲ ਕਹਿ ਰਹੇ ਕਿ 3000 ਤੋਂ ਪਲੱਸ ਜਿਹੜਾ ਅਥਰੂ ਗੈਸ ਦਾ ਗੋਲਾ ਸਵੇਰ ਦਾ ਹੁਣ ਤੱਕ ਸੁੱਟ ਦਿੱਤਾ ਗਿਆ।
ਇਹ ਇੱਕ ਮੌਕਾ ਸਾਂਭਿਆ।
ਸੜਕ ਤੇ ਵੀ ਖੋਲ ਕਾਫੀ ਨਜ਼ਰ ਆ ਰਹੇ। ਜੇ ਆਪਾਂ ਅੱਗੇ ਜਾਈਏ, ਕਿਉਂਕਿ ਅੱਗੇ ਹਵਾ ਬਹੁਤ ਜ਼ਿਆਦਾ ਜ਼ਹਿਰੀਲੀ ਹੋ ਗਈ, ਉੱਥੇ ਖੜਾ ਹੋਣਾ ਵੀ ਮੁਸ਼ਕਲ, ਸਾਹ ਲੈਣਾ ਬਹੁਤ ਮੁਸ਼ਕਲ ਆ। ਅਸੀਂ ਉੱਥੋਂ ਹੋ ਕੇ ਆਏ ਸੀ, ਤਸਵੀਰਾਂ ਦੇਖੀਆਂ, ਹਾਲਾਤ ਬਹੁਤ ਤਰਸਯੋਗ। ਇਹ ਮਾਮਲਾ ਇਹੋ ਜਿਹਾ ਮਾਮਲਾ ਨਹੀਂ ਕਿ ਇਹਨੂੰ ਇੰਨਾ ਵਧਾਇਆ ਜਾਵੇ, ਇੰਨਾ ਤਣਾਅ ਬਣਾ ਲਿਆ ਜਾਵੇ। ਟੇਬਲ ਟਾਕ ਹੋ ਸਕਦੀ ਹੈ, ਇੱਕ ਐਮਐਸਪੀ ਦੀ ਗੱਲ ਹੈ, ਕਿਸਾਨ ਆਪਣੇ ਹੱਕ ਦੀ ਗੱਲ ਕਰ ਰਿਹਾ, ਤੇ ਜਦੋਂ ਲੋਕਤੰਤਰ 'ਚ ਨਾਗਰਿਕ ਹੱਕ ਦੀ ਗੱਲ ਕਰਦੇ ਨੇ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਗੱਲ ਨੂੰ ਸੁਣਿਆ ਜਾਵੇ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।